ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। dhan dhan ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ, ਜੇਕਰ ਤੁਸੀਂ ਮੂਲ ਮੰਤਰ ਦੀ ਸ਼ਕਤੀ ਬਹੁਤ ਛੇਤੀ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਵਿਧੀ ਦੇ ਨਾਲ ਇੱਕੀ ਦਿਨ ਸਿਰਫ ਮੂਲ ਮੰਤਰ ਦਾ ਜਾਪ ਕਰਕੇ ਦੇਖੋ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ। ਜੋ ਵੀ ਤੁਸੀਂ ਅਰਦਾਸ ਕਰੋਗੇ ਬਹੁਤ ਛੇਤੀ ਪੂਰੀ ਹੋਵੇਗੀ। ਇਹ ਮੇਰਾ ਖੁਦ ਦਾ ਵੀ ਅਜਮਾਇਆ ਹੋਇਆ ਹੈ ਤੇ ਇਹ ਤੁਹਾਡੇ ਨਾਲ ਪਹਿਲਾਂ ਵਿਧੀ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਹਾਣੀ ਸਾਂਝੀ ਕਰਦੇ ਹਾਂ। ਇੱਕ ਵੀਰ ਸੀ, ਉਸਨੇ ਪਿੰਡ ਦੇ ਵਿੱਚ ਛੋਟੀ ਜਿਹੀ ਦੁਕਾਨ ਕਰਿਆਨੇ ਦੀ ਖੋਲ੍ਹੀ ਅਤੇ ਦੁਕਾਨ ਖੋਲ੍ਹਣ ਤੋਂ ਬਾਅਦ ਕੋਈ ਜ਼ਿਆਦਾ ਉਸਨੂੰ ਮੁਨਾਫਾ ਨਹੀਂ ਹੋਇਆ। ਉਹ ਸੋਚਦਾ ਸੀ ਵੀ ਇਹਨੂੰ ਮੈਂ ਬੰਦ ਕਰ ਦਿੰਦਾ ਹਾਂ, ਕਿਉਂਕਿ ਜਿ ਜਿੱਥੇ ਕੁ ਜਿਹੀ ਉਸਨੇ ਖੋਲ੍ਹੀ ਸੀ ਉੱਥੇ ਕੁ ਜਿਹੀ ਸੀ, ਕੋਈ ਮੁਨਾਫਾ ਨਹੀਂ ਹੋ ਰਿਹਾ ਸੀ, ਕੋਈ ਵੱਟਤ ਨਹੀਂ ਹੋ ਰਹੀ ਸੀ। ਕਿੰਨਾ ਟਾਈਮ ਹੋ ਗਿਆ ਸੀ, ਨਾ ਛੱਡ ਸਕਦਾ ਸੀ ਨਾ ਅੱਗੇ ਚਲਾ ਸਕਦਾ ਸੀ। ਇੱਕ ਨੂੰ ਕੋਈ ਵੀਰ ਮਿਲਦਾ ਹੈ, ਉਹ ਉਸ ਨਾਲ ਆਪਣੀ ਹੱਡ ਬੀਤੀ ਸਾਂਝੀ ਕਰਦਾ ਹੈ। ਉਸਨੂੰ ਵੀਰ ਕਹਿੰਦੇ, ਆਪਣੇ ਥੋ ਥੋੜ੍ਹੇ ਜਿਹੇ ਦੂਰ 'ਤੇ ਮਹਾਂਪੁਰਸ਼ ਰਹਿੰਦੇ ਨੇ, ਉਹ ਹਰ ਇੱਕ ਦਾ ਭਲਾ ਕਰਦੇ ਨੇ। ਜੋ ਵੀ ਮਹਾਂਪੁਰਸ਼ ਉਹਨਾਂ ਜੋ ਵੀ ਆਪਣੀ ਦਿੱਖ ਤਕਲੀਫ ਉਹਨਾਂ ਦੇ ਕੋਲ ਲੈ ਕੇ ਜਾਂਦਾ ਹੈ, ਮਹਾਂਪੁਰਸ਼ ਜੀ ਉਹਨਾਂ ਨੂੰ ਬਹੁਤ ਸੋਹਣੀ ਕੋਈ ਨਾ ਕੋਈ ਵਿਧੀ ਦੇ ਅਨੁਸਾਰ ਕੋਈ ਮੰਤਰ, ਕੋਈ ਪਾਠ ਐਸਾ ਦੇ ਦਿੰਦੇ ਨੇ ਜਿਹਦੇ ਨਾਲ ਉਹਦਾ ਕਾਰੋਬਾਰ ਚੱਲ ਪੈਂਦਾ ਹੈ। ਤੂੰ ਇਸ ਦੁਕਾਨ ਨੂੰ ਛੱਡਣ ਤੋਂ ਪਹਿਲਾਂ ਇੱਕ ਵਾਰ ਤੁਸੀਂ ਮਹਾਂਪੁਰਸ਼ਾਂ ਕੋਲ ਜਾ ਕੇ ਆਓ, ਆਪਣੀ ਹੱਡ ਬੀਤੀ ਮਹਾਂਪੁਰਸ਼ਾਂ ਜੀ ਨਾਲ ਸਾਂਝੀ ਕਰੋ। ਸ਼ਾਇਦ ਤੁਹਾਨੂੰ ਵੀ ਕੋਈ ਜੁਗਤੀ ਦੱਸ ਦੇਣ, ਤੁਹਾਨੂੰ ਵੀ ਕੋਈ ਪਾਠ ਦੇ ਦੇਣ ਜਿਸ ਨਾਲ ਤੁਹਾਡਾ ਕਾਰੋਬਾਰ ਚੱਲ ਪਵੇ। ਉਸ ਵੀਰ ਨੇ ਐਵੇਂ ਹੀ ਕੀਤਾ। ਕਹਿੰਦੇ, ਤੁਸੀਂ ਮਹਾਂਪੁਰਸ਼ਾਂ ਦੇ ਨਾਮ ਤਾਂ ਸੁਣਦੇ ਹੀ ਰਹਿੰਦੇ ਹੋ, ਜਿਨ੍ਹਾਂ ਸੰਤਾਂ ਨੇ ਭਗਤੀਆਂ ਕੀਤੀਆਂ ਨੇ, ਜਿਨ੍ਹਾਂ ਨੇ ਦੁਨੀਆ ਨੂੰ ਤਾਰਿਆ ਹੈ, ਉਹ ਸੰਤ ਮਹਾਂਪੁਰਸ਼ ਨੰਦ ਸਿੰਘ ਮਹਾਰਾਜ ਜੀ ਦਾ ਨਾਮ ਤਾਂ ਆਪ ਸੁਣਦੇ ਹੀ ਰਹਿੰਦੇ ਹੋ। ਉਹ ਸੰਤ ਨੰਦ ਸਿੰਘ ਮਾ ਬਾਬਾ ਜੀ ਕੋਲ ਜਾਂਦੇ ਨੇ, ਮੱਥਾ ਟੇਕਦੇ ਨੇ, ਨਮਸਕਾਰ ਕਰਦੇ ਨੇ ਅਤੇ ਆਪਣੀ ਹੱਡ ਬੀਤੀ ਮਹਾਂਪੁਰਸ਼ਾਂ ਨਾਲ ਸਾਂਝੀ ਕਰਦੇ ਨੇ। ਕਹਿੰਦੇ ਨੇ, ਬਾਬਾ ਜੀ ਮੈਂ ਇੱਕ ਦੁਕਾਨ ਚਲਾਈ ਹੈ, ਪਰ ਬਿਲਕੁਲ ਵੀ ਵੱਟਤ ਨਹੀਂ ਹੋ ਰਹੀ, ਬਿਲਕੁਲ ਵੀ ਬਿਲਕੁਲ ਵੀ ਮੁਨਾਫਾ ਨਹੀਂ ਹੋ ਰਿਹਾ, ਜਿੱਥੋਂ ਕੰਮ ਸਟਾਰਟ ਕੀਤਾ ਸੀ ਉੱਥੇ ਹੀ ਖੜ੍ਹਾ ਹੈ। ਮਹਾਂਪੁਰਸ਼ ਜੀ ਕਹਿੰਦੇ, ਤੁਸੀਂ ਚਾਰ ਗੱਲਾਂ ਪੱਲੇ ਬੰਨ੍ਹ ਲਵੋ, ਜੇ ਤੁਸੀਂ ਕਾਰੋਬਾਰ ਚਲਾਉਣਾ ਹੈ ਤਾਂ ਕਾਰੋਬਾਰ ਵਿੱਚ ਬਰਕਤ ਪਵੇਗੀ।
ਸੰਤ ਮਹਾਂਪੁਰਸ਼ ਜੀ ਕਹਿੰਦੇ ਕਿ ਤੁਸੀਂ ਦਾਲਾਂ ਦੇ ਵਿੱਚ ਪੱਥਰ ਕੁੱਟ ਕੇ ਪਾਉਂਦੇ ਹੋ ਵੀ ਛੇ ਜ਼ਿਆਦਾ ਵਜ਼ਨ ਵੱਧ ਜਾਵੇ, ਦਾਲ ਘੱਟ ਪਾਉਣੀ ਪਵੇ? ਉਹ ਕਹਿੰਦੇ, ਹਾਂਜੀ, ਥੋੜ੍ਹਾ ਬਹੁਤ ਪੱਥਰ ਵਿੱਚ ਰਲਾ ਹੀ ਦਿੰਦੇ ਹਾਂ। ਸੰਤ ਮਹਾਂਪੁਰਸ਼ ਜੀ ਕਹਿੰਦੇ, ਤੁਸੀਂ ਪੱਥਰ ਨਹੀਂ ਰਲਾਉਣਾ, ਬੇਈਮਾਨੀ ਨਹੀਂ ਕਰਨੀ। ਇੱਕ ਜਦੋਂ ਵੀ ਤੁਸੀਂ ਜਦੋਂ ਵੀ ਤੁਹਾਡੇ ਕੋਲ ਕੋਈ ਦਾਲਾਂ ਲੈਣ ਆਵੇ, ਕੁਛ ਵੀ ਪਰਚੂਨ ਦਾ ਸਮਾਨ ਲੈਣ ਆਵੇ, ਤੁਸੀਂ ਥੋੜ੍ਹਾ ਜਿਹਾ ਸਵਾਇਆ ਕਰ ਦੇਣਾ ਹੈ, ਬਰਾਬਰ ਨਹੀਂ ਤੋਲਣਾ। ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਵੀ ਉਪਦੇਸ਼ ਦੇ ਕੇ ਗਏ ਸੀ, ਜਦੋਂ ਉਹਨਾਂ ਨੇ ਹੱਟ ਚਲਾਈ ਸੀ, ਉਹਨਾਂ ਨੇ ਵੀ ਤੇਰ੍ਹਾਂ ਤੇਰ੍ਹਾਂ ਤੋਲਿਆ ਸੀ ਹੱਟ ਦੇ ਵਿੱਚ। ਨਾਲ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਉਪਦੇਸ਼ ਦਿੱਤਾ ਸੀ, ਕਮਾਈ ਜੋ ਵੀ ਕਰੋ ਨੀਤ ਸਾਫ਼ ਨਾਲ ਕਰੋ, ਸੱਚ ਦੀ ਕਮਾਈ ਕਰਨ ਦਾ ਉਪਦੇਸ਼ ਦੇ ਕੇ ਗਏ ਸੀ। ਸੰਤ ਮਹਾਂਪੁਰਸ਼ ਜੀ ਕਹਿੰਦੇ, ਤੁਸੀਂ ਠੱਗੀ ਨਹੀਂ ਮਾਰਨੀ, ਜਿੰਨਾ ਕੁ ਤੁਹਾਨੂੰ ਘਰ ਪਰਿਵਾਰ ਵਿੱਚ ਲੋੜੀਂਦਾ ਹੈ ਉਤਨੇ ਕੁ ਹੀ ਵਾਧਾ ਵਟਿਆ ਕਰੋ, ਜ਼ਿਆਦਾ ਹੇਰਾ ਫੇਰੀ ਪੈਸਿਆਂ ਦੇ ਵਿੱਚ ਨਾ ਕਰਿਆ ਕਰੋ, ਫਿਰ ਦੇਖਿਓ ਤੁਹਾਡਾ ਕਾਰੋਬਾਰ ਕਿਵੇਂ ਚੱਲਦਾ ਹੈ। ਇੱਕ ਨਾਲ ਉਹਨਾਂ ਨੇ ਮੂਲ ਮੰਤਰ ਦਾ ਪਾਠ ਕਰਨ ਦੀ ਵਿਧੀ ਦੱਸੀ। ਸੰਤ ਮਹਾਂਪੁਰਸ਼ ਜੀ ਕਹਿੰਦੇ, ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ ਅੰਮ੍ਰਿਤ ਵੇਲੇ ਉੱਠ ਕੇ। ਜਿੰਨੇ ਵਜੇ ਤੁਸੀਂ ਪਹਿਲੇ ਦਿਨ ਉੱਠੋਗੇ ਹਰ ਰੋਜ਼, ਉਸ ਵੇਲੇ ਹੀ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਕੋਲੇ ਇੱਕ ਲੋਟਾ ਪਾਣੀ ਦਾ ਰੱਖ ਕੇ ਅਤੇ ਫਿਰ ਤੁਸੀਂ ਪੂਰਾ ਅੱਧਾ ਘੰਟਾ ਮੂਲ ਮੰਤਰ ਦਾ ਜਾਪ ਇੱਕੀ ਦਿਨ ਲਗਾਤਾਰ ਇਸ ਤਰੀਕੇ ਦੇ ਨਾਲ ਕਰੋ। ਫਿਰ ਤੁਸੀਂ ਦੱਸਿਓ ਕਿ ਤੁਹਾਡੀ ਬਟਤ ਵਿੱਚ ਵਾਧਾ ਹੁੰਦਾ ਹੈ ਜਾਂ ਨਹੀਂ ਹੁੰਦਾ। ਉਸਨੇ ਘਰ ਆ ਕੇ ਉਸੇ ਤਰ੍ਹਾਂ ਜਿਸ ਤਰ੍ਹਾਂ ਮਹਾਂਪੁਰਸ਼ਾਂ ਨੇ, ਸੰਤਾਂ ਨੇ ਉਸਨੂੰ ਦੱਸਿਆ ਸੀ ਕਿ ਤੂੰ ਹੇਰਾ ਫੇਰੀ ਨਹੀਂ ਕਰਨੀ, ਜਦੋਂ ਵੀ ਤੂੰ ਤੋਲ ਕਰੇ ਥੋੜ੍ਹਾ ਜਿਹਾ ਮੁਨਾਫਾ ਰੱਖਿਆ ਕਰ ਹੱਥ ਦੇ ਵਿੱਚ, ਇੱਕ ਮੁੱਠੀ ਸਵਾਇਆ ਕਰ ਦਿਆ ਕਰ। ਜਿੰਨਾ ਵੀ ਕੋਈ ਸਮਾਨ ਤੇਰੇ ਤੋਂ ਲੈਣ ਆਉਂਦਾ ਹੈ ਉਸ ਤੋਂ ਥੋੜ੍ਹਾ ਜਿਹਾ ਸਵਾਇਆ ਕਰ ਦਿਆ ਕਰ, ਇੱਕ ਮਿੱਟੀ ਚਾਹੇ ਪੱਥਰ ਨਾ ਪਾਇਆ ਕਰ। ਉਸਨੇ ਉਹ ਵੀ ਪਾਉਣਾ ਛੱਡ ਦਿੱਤਾ ਅਤੇ ਨਾਲ ਦੇ ਨਾਲ ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਮੂਲ ਮੰਤਰ ਦਾ ਜਾਪ ਜਦੋਂ ਵੀ ਕਰੋ, ਤੁਸੀਂ ਕੋਲੇ ਆਪਣੇ ਪਾਣੀ ਜ਼ਰੂਰ ਰੱਖਿਆ ਕਰੋ, ਕਿਉਂਕਿ ਪਾਣੀ ਹੈ ਜਿਹੜਾ ਇਹ ਅੰਮ੍ਰਿਤ ਬਣ ਜਾਂਦਾ ਹੈ ਜਦੋਂ ਇਸ ਦੇ ਕੋਲ ਆਪਾਂ ਪਾਠ ਕਰਦੇ ਹਾਂ। ਤਾਂ ਉਹਨਾਂ ਨੇ ਕਿਹਾ ਵੀ ਜਿਹੜਾ ਪਾਣੀ ਹੈ ਇਸ ਨੂੰ ਸਵੇਰੇ ਉੱਠ ਕੇ ਤੁਸੀਂ ਸਾਰੇ ਘਰ ਦੇ ਵਿੱਚ ਇਸ ਦਾ ਛਿੱਟਾ ਦੇਣਾ ਹੈ, ਜਿੱਥੇ ਤੁਹਾਡੀ ਦੁਕਾਨ ਹੈ ਉੱਥੇ ਵੀ ਤੁਸੀਂ ਛਿੱਟਾ ਦੇਣਾ ਹੈ। ਜਦੋਂ ਵੀ ਤੁਸੀਂ ਦੁਕਾਨ ਸਵੇਰ ਵੇਲੇ ਚਾਲੂ ਕਰੋ ਤਾਂ ਉੱਥੇ ਵੀ ਤੁਸੀਂ ਜਿੰਨਾ ਤੁਹਾਥੋਂ ਹੋ ਸਕੇ ਤੁਸੀਂ ਮੂਲ ਮੰਤਰ ਦਾ ਪਾਠ ਕਰਕੇ ਹੀ ਦੁਕਾਨ ਨੂੰ ਚਾਲੂ ਕਰਨਾ ਹੈ। ਉਸਨੇ ਉਸੇ ਤਰ੍ਹਾਂ ਇੱਕੀ ਦਿਨ ਲਗਾਤਾਰ ਪੂਰਾ ਭਰੋਸਾ ਰੱਖ ਕੇ ਸੱਚੇ ਪਾਤਸ਼ਾਹ ਜੀ ਦੀ ਬਾਣੀ ਉੱਤੇ ਉਵੇਂ ਹੀ ਉਸਨੇ ਕੀਤਾ ਅਤੇ ਫਿਰ ਜਦੋਂ ਇੱਕੀ ਦਿਨਾਂ ਬਾਅਦ ਸੰਤ ਮਹਾਂਪੁਰਸ਼ਾਂ ਕੋਲ ਜਾਂਦਾ ਹੈ ਅਤੇ ਬੜਾ ਹੀ ਖੁਸ਼ ਹੁੰਦਾ ਹੈ। ਸੰਤ ਮਹਾਂਪੁਰਸ਼ਾਂ ਨੂੰ ਕਹਿੰਦਾ, ਜੀ ਮੇਰਾ ਤਾਂ ਹੁਣ ਬਹੁਤ ਵਧੀਆ ਕਾਰੋਬਾਰ ਚੱਲ ਪਿਆ ਹੈ, ਮੈਨੂੰ ਬਰਕਤ ਵੀ ਹੋਣੀ ਸ਼ੁਰੂ ਹੋ ਗਈ ਹੈ ਅਤੇ ਮੇਰੇ ਮਨ ਨੂੰ ਵੀ ਸ਼ਾਂਤੀ ਬਹੁਤ ਮਿਲਦੀ ਹੈ ਜਦੋਂ ਮੈਂ ਮੂਲ ਮੰਤਰ ਦਾ ਜਾਪ ਕਰਦਾ ਹਾਂ।
ਜੀ ਉਹਦੀ ਕਮਾਈ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਗਿਆ। ਜਦੋਂ ਵੀ ਕੋਈ ਆਪਾਂ ਕੰਮ ਕਾਰ ਕਰਦੇ ਹਾਂ, ਥੋੜ੍ਹੇ ਦੇ ਲਾਲਚ ਕਰਕੇ ਆਪਾਂ ਬੇਈਮਾਨੀ ਕਰਨੀ ਸ਼ੁਰੂ ਕਰ ਦਿੰਦੇ ਹਾਂ। ਬੇਈਮਾਨੀ ਅਕਸਰ ਹੀ ਆਪਾਂ ਨੂੰ ਅੱਗੇ ਨਹੀਂ ਵਧਣ ਦਿੰਦੀ। ਜਦੋਂ ਆਪਾਂ ਬੇਈਮਾਨੀ ਦਾ ਸਹਾਰਾ ਲੈਂਦੇ ਹਾਂ, ਮਿਹਨਤ ਵੀ ਕਰਦੇ ਹਾਂ ਅਤੇ ਫਿਰ ਜਦੋਂ ਆਪਾਂ ਨੂੰ ਵਾਧਾ ਨਹੀਂ ਹੁੰਦਾ, ਫਿਰ ਨਿਰਾਸ਼ਤਾ ਹੱਥ ਆਉਂਦੀ ਹੈ। ਇਹਦੇ ਨਾਲੋਂ ਤਾਂ ਪਹਿਲਾਂ ਹੀ ਆਪਾਂ ਨੂੰ ਉਹ ਵਿਚਾਰ ਜੋ ਗੁ ਮਹਾਂਪੁਰਸ਼ਾਂ ਨੇ ਆਪਾਂ ਨੂੰ ਸਿਖਾਏ ਨੇ, ਉਹ ਸਮਝ ਲੈਣੇ ਚਾਹੀਦੇ ਨੇ ਕਿ ਕਦੇ ਵੀ ਆਪਣੇ ਕਾਰੋਬਾਰ ਦੇ ਵਿੱਚ ਕਿਸੇ ਆਏ ਹੋਏ ਨਾਲ ਆਪਾਂ ਜਦੋਂ ਬੇਈਮਾਨੀ ਕਰਦੇ ਹਾਂ ਗ੍ਰਾਹਕ ਦੇ ਨਾਲ, ਉਹ ਤਾਂ ਨਹੀਂ ਦੇਖਦਾ, ਪਰ ਉੱਤੇ ਪਰਮਾਤਮਾ ਦੀ ਤੱਕੜੀ ਜਿਹੜੀ ਆਪਣੀ ਨਿਆਂ ਕਰਦੀ ਹੈ, ਜਿਹੜੇ ਆਪਣੇ ਕਰਮ ਲਿਖਦੀ ਹੈ ਚੰਗੇ ਮਾੜੇ, ਪਰਮਾਤਮਾ ਤਾਂ ਆਪਾਂ ਨੂੰ ਦੇਖ ਰਿਹਾ ਨਾ ਵੀ ਆਪਾਂ ਕਿਹੋ ਜਿਹੇ ਕਰਮ ਕਰ ਰਹੇ ਹਾਂ, ਕਿਸ ਬੇ ਬੰਦੇ ਦੇ ਨਾਲ ਕਿਹੋ ਜਿਹੀ ਆਪਾਂ ਬੇਈਮਾਨੀ ਕਰ ਰਹੇ ਹਾਂ। ਇਸ ਕਰਕੇ ਸੰਤ ਮਹਾਂਪੁਰਸ਼ਾਂ ਨੇ ਕਿਹਾ ਉਸਨੂੰ, ਅੱਗੇ ਵਾਸਤੇ ਜਦੋਂ ਵੀ ਕੋਈ ਕਾਰੋਬਾਰ ਕਰਨ ਕਰੇਗਾ ਤਾਂ ਤੂੰ ਪਰਮਾਤਮਾ ਨੂੰ ਪਹਿਲਾਂ ਉੱਠ ਕੇ ਯਾਦ ਕਰਨਾ, ਅੰਮ੍ਰਿਤ ਵੇਲਾ ਸਾਂਭਣਾ, ਐਸੇ ਤਰ੍ਹਾਂ ਮੂਲ ਮੰਤਰ ਦਾ ਜਾਪ ਕਰਦੇ ਰਹਿਣਾ ਅਤੇ ਦੇਖਣਾ ਕਿਵੇਂ ਤੇਰੇ ਹਰ ਕਾਰੋਬਾਰ ਦੇ ਵਿੱਚ ਵਾਧਾ ਹੋਵੇਗਾ, ਹਰ ਕਾਰੋਬਾਰ ਦੇ ਵਿੱਚ ਤੈਨੂੰ ਸਫਲਤਾ ਮਿਲੂਗੀ, ਕਦੇ ਵੀ ਤੂੰ ਪਿੱਛੇ ਮੁੜ ਕੇ ਨਹੀਂ ਦੇਖੇਗਾ। ਸਾਧ ਸੰਗਤ ਜੀ, ਜੇਕਰ ਆਪਾਂ ਵੀ ਇਹ ਗੱਲਾਂ ਆਪਣੇ ਪੱਲੇ ਬੰਨ੍ਹ ਲਈਏ, ਜਦੋਂ ਵੀ ਆਪਾਂ ਕੋਈ ਕਾਰੋਬਾਰ ਚੱਲਦੇ ਹਾਂ ਅਤੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਸਨੂੰ ਯਾਦ ਕਰਕੇ ਜਦੋਂ ਕੋਈ ਵੀ ਕਾਰੋਬਾਰ ਕਰਦੇ ਹਾਂ, ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲੈ ਕੇ ਜਦੋਂ ਕੋਈ ਵੀ ਕਾਰੋਬਾਰ ਚਾਲੂ ਕਰਦੇ ਹਾਂ, ਉਸ ਦੇ ਵਿੱਚ ਦਿਨ ਦੂਣੀ ਰਾਤ ਚੌਗੁਣੀ ਪਰਮਾਤਮਾ ਬਰਕਤ ਪਾ ਦਿੰਦੇ ਨੇ, ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਫਿਰ ਇਨਸਾਨ ਕਦੇ ਵੀ ਪਿ ਮੁੜ ਕੇ ਪਿੱਛੇ ਮੁੜ ਕੇ ਨਹੀਂ ਦੇਖਦਾ। ਇਸ ਕਰਕੇ ਆਪਾਂ ਨੂੰ ਅੰਮ੍ਰਿਤ ਵੇਲਾ ਸਾਂਭਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ, ਪਾਠ ਕਰਕੇ ਫਿਰ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ ਜੀ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ, ਇਹ ਸੀ ਆਪਣੇ ਅੱਜ ਦੇ ਵਿਚਾਰ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰ ਦੇਣਾ।